ਸੀਐਮ ਸਾਹਿਬ ਨੇ ਬਹੁਤ ਵਧੀਆ ਇਹ ਕਾਰਵਾਈ ਕੀਤੀ ਆ। ਅਸੀਂ ਇਹਦੀ ਬਹੁਤ ਜ਼ਿਆਦਾ ਪ੍ਰਸ਼ੰਸਾ ਕਰਦੇ ਹਾਂ। ਸਾਰਿਆਂ ਨੂੰ ਆਪਣੀ ਆਪਣੀ ਡਿਊਟੀ ਨਿਭਾਉਣੀ ਚਾਹੀਦੀ ਹੈ। ਅਚਾਨਕ ਅਸੀਂ ਕੱਲ੍ਹ ਕੁਦਰਤੀ ਲੇਟ ਹੋ ਗਏ ਔਰ ਮੈਂ ਇਸ ਨੂੰ ਰਿਅਲਾਈਜ਼ ਵੀ ਕਰਦਾ।
ਸੀਐਮ ਸਾਹਿਬ ਦੀ ਡਿਊਟੀ ਹੈ, ਵੇਖੋ ਵੀ ਸਾਰੇ ਅਫਸਰ, ਮਿਨਿਸਟਰ ਜਾਂ ਹੋਰ ਜੋ ਜ਼ਿੰਮੇਵਾਰ ਸੱਜਣ ਨੇ, ਉਹ ਟਾਈਮ ਤੇ ਆਉਣ, ਆਪਣੀ ਡਿਊਟੀ ਦੇਣ। ਜੋ ਸੀਐਮ ਸਾਹਿਬ ਦਾ ਹੁਕਮ ਆ ਉਹ ਠੀਕ ਹੈ। ਸਿਆਣੇ ਨੇ, ਸੋਚ ਕੇ ਦੱਸਦੇ ਨੇ, ਕੌਮ ਪਾਰਟੀ ਦੀ, ਸਰਕਾਰ ਦੀ, ਲੋਕਾਂ ਦੇ ਭਲੇ ਲਈ ਗੱਲ ਹੀ ਕਰਦੇ ਨੇ ਤੇ ਸਾਰਿਆਂ ਨੂੰ ਠੀਕ ਹੈ ਟਾਈਮ ਤੇ ਜਿੰਨਾ ਚਿਰ ਸੀਐਮ ਸਾਹਿਬ ਨੇ ਤਿੰਨ ਦਿਨ ਦਿੱਤੇ ਨੇ ਕਿ ਦਫ਼ਤਰ ਦੇ ਵਿੱਚ ਹਾਜ਼ਰ ਰਹੋ, ਉਹ ਰਹਿਣਾ ਚਾਹੀਦਾ।
ਗੈਰ ਹਾਜ਼ਰੀ ਬਾਰੇ ਜਿਹੜੀ ਗੈਰ ਹਾਜ਼ਰੀ ਸੀਗੀ?
ਗੈਰ ਹਾਜ਼ਰੀ ਤਾਂ ਐ ਵੀ ਥੋੜਾ ਜਿਹਾ ਜਿਹੜੀ ਹੈਗੀ ਨਾ, ਵੇਖੋ ਸੀਐਮ ਸਾਹਿਬ ਦਾ ਸਟੇਟਸ ਬਹੁਤ ਵੱਡਾ ਹੈ, ਉੱਥੇ ਕੋਈ ਕਿੰਤੂ ਪਰੰਤੂ ਵੀ ਨਹੀਂ ਕਰ ਸਕਦਾ। ਜਦੋਂ ਉੱਠ ਕੇ ਉਹਨਾਂ ਨੇ ਆ ਜਾਣਾ ਤੇ ਉਹਨਾਂ ਨੇ ਮੀਟਿੰਗਾਂ ਵੀ ਕਰਨੀਆਂ ਹੁੰਦੀਆਂ ਨੇ। ਜਿਹੜੇ ਮਿਨਿਸਟਰ ਨੇ ਉਹਨਾਂ ਨੂੰ ਤੜਕੇ ਘਰੇ ਐਮਐਲਏ ਵਗੈਰਾ ਵੀ ਮਿਲਣ ਆ ਜਾਂਦੇ ਨੇ ਕਈ ਵਾਰੀ, ਉਹਨਾਂ ਨੂੰ ਅਸੀਂ ਕਹਿ ਵੀ ਨਹੀਂ ਸਕਦੇ ਹੁੰਦੇ ਵੀ ਛੇਤੀ ਜਾਓ ਜੀ, ਅਸੀਂ ਤਾਂ ਹੁਣ ਉੱਥੇ ਦਫ਼ਤਰ ਹੀ ਜਾਣਾ ਹੈ। ਸੋ ਕੋਸ਼ਿਸ਼ ਹੁੰਦੀ ਹੈ ਕਿ ਛੇਤੀ ਤੋਂ ਛੇਤੀ ਹਰ ਹਾਲਤ ਸਾਢੇ ਨੌ, ਦਸ, ਨੌ ਤੋਂ ਲੈ ਕੇ ਦਸ ਦੇ ਵਿੱਚ ਵਿੱਚ ਦਫ਼ਤਰ ਪਹੁੰਚ ਜਾਇਆ ਕਰੇ ਤੇ ਚੰਗਾ।
ਦੇਖੋ, ਸੀਐਮ ਸਾਹਿਬ ਤੋਂ ਬਹੁਤ ਕੁਝ ਸਿੱਖਣ ਨੂੰ ਮਿਲਦਾ। ਮੈਂ ਤੇ ਉਹਨਾਂ ਕੋਲ ਬਹੁਤ ਕੁਝ ਸਿੱਖਿਆ ਜ਼ਿੰਦਗੀ ਦੇ ਵਿੱਚ, ਤੇ ਜੇ ਉਹ ਆਪ ਇੰਨੀ ਉਮਰ ਦੇ ਵਿੱਚ ਇੰਨੀ ਮਤਲਬ ਸਾਡੇ ਨਾਲੋਂ ਮੇਰਾ ਦੂਣੀ ਉਹਨਾਂ ਦੀ ਉਮਰ ਆ ਤੇ ਸਾਡੇ ਨਾਲੋਂ ਪਹਿਲਾਂ ਇੱਥੇ ਆਏ ਹੁੰਦੇ ਆ, ਤੇ ਸਾਨੂੰ ਸਾਰਿਆਂ ਨੂੰ ਆਪੋ ਆਪਣੀ ਜ਼ਿੰਮੇਵਾਰੀਆਂ ਸਮਝਣੀਆਂ ਚਾਹੀਦੀਆਂ। ਆਪੋ ਆਪਣੇ ਜੋ ਉਹਨਾਂ ਨੇ ਡਿਊਟੀਆਂ ਦਿੱਤੀਆਂ ਮਿਨਿਸਟਰ ਸਾਹਿਬਾਨਾਂ ਨੂੰ ਜਾਂ ਹੋਰ ਨੂੰ, ਉਹ ਸਮੇਂ ਸਿਰ ਆਣ ਕੇ ਉਹ ਪੂਰੀਆਂ ਕਰਨੀਆਂ ਚਾਹੀਦੀਆਂ। ਉਹਨਾਂ ਨੂੰ ਕਹਿਣਾ ਨਹੀਂ ਚਾਹੀਦਾ ਵੀ ਤੁਸੀਂ ਇੱਥੇ ਆਓ।
ਤੁਸੀਂ ਵੀ ਸੈਕਟਰੀਏਟ 'ਚ ਨਹੀਂ ਸੀ ਉਸ ਟਾਈਮ?
ਨਹੀਂ ਹੈਗੇ ਸੀ, ਮੈਂ ਤਾਂ ਸਭ ਤੋਂ ਪਹਿਲਾਂ ਆਇਆ, ਪਰ ਮੇਰੀ ਹਾਜ਼ਰੀ ਕਰਨ ਲੱਗੀ।
ਤੁਹਾਡਾ ਨਾਂ ਨਹੀਂ ਪਾਇਆ ਤੁਹਾਡਾ ਹਾਜ਼ਰੀ।
ਮੇਰੀ ਉਹ ਪੱਤਰਕਾਰ ਨੂੰ ਪੁੱਛਣਾ ਅੱਜ ਨਾ ਵੀ ਕਿਹੜੇ ਸੀ, ਕਿਹੜੇ ਸੈਕਟਰੀ ਆਪਣੇ
ਨਹੀਂ ਨਹੀਂ, ਤੁਹਾਡਾ ਤੁਸੀਂ ਪ੍ਰੈਸ ਨੋਟ 'ਚ ਵੀ ਨਹੀਂ ਪਾਇਆ।
ਪਾ ਪਾਉਣਾ ਸੀ ਤਾਂ ਮੈਂ ਨਹੀਂ ਨਹੀਂ, ਮੈਂ ਤਾਂ ਗੋਡੀ ਹੱਥ ਲਾ ਗਿਆ।
ਫਿਰ ਇਹਦਾ ਮਤਲਬ ਤੁਹਾਡੇ ਬਾਦਲ ਸਾਹਿਬ ਦੀ ਨਾਰਾਜ਼ਗੀ ਤਾਂ ਨਹੀਂ ਤੁਹਾਡੇ ਨਾਲ? ਬਾਦਲ ਸਾਹਿਬ ਨਾਰਾਜ਼ ਤਾਂ ਨਹੀਂ ਤੁਹਾਡੇ ਤੋਂ ਪ੍ਰੈਸ ਨੋਟ 'ਚ ਨਾਂ ਨਹੀਂ ਆਇਆ?
ਨਹੀਂ ਨਹੀਂ, ਬਾਦਲ ਸਾਹਿਬ ਨੇ ਥੋੜਾ ਪ੍ਰੈਸ ਭੇਜਣੀ ਭੇਜਣੀ ਤੇ ਦੂਜਿਆਂ ਦੇ ਹੀ ਬਾਦਲ ਸਾਹਿਬ ਨਹੀਂ, ਪਤਾ ਨਹੀਂ ਕੀ ਗੱਲ ਆ।
ਨਹੀਂ, ਫਿਰ ਇਹ ਗੱਲ ਕਾਊਂਟਰ ਕ੍ਰੀਏਸ਼ਨ
ਮੈਂ ਤਾਂ ਪਹਿਲਾਂ ਸਭ ਤੋਂ ਪਹਿਲਾਂ ਕੁਹਾੜ ਸਾਹਿਬ ਮੁੜ ਕੇ ਮੇਰੀ ਆਈ, ਫਿਰ ਇਹ ਤਾਂ ਸਭ ਤੋਂ ਪਹਿਲਾਂ ਹਾਂ। ਇਸ ਕਰਕੇ ਜਿਹੜੀਆਂ ਡਿਊਟੀਆਂ ਸੀਐਮ ਸਾਹਿਬ ਨੇ ਦਿੱਤੀਆਂ, ਵੇਖੋ ਲੋਕਾਂ ਤੱਕ ਇੰਨੀ ਦੂਰੋਂ ਲੋਕ ਚੰਡੀਗੜ੍ਹੋਂ ਜਿਹੜੇ ਆਉਂਦੇ ਨੇ ਕੰਮ ਕਰਨ ਲਈ, ਉਹ ਇੱਥੇ ਮਿਨਿਸਟਰ ਸਾਹਿਬ ਬੈਠਣਗੇ, ਸੈਕਟਰੀ ਸਾਹਿਬ ਬੈਠਣਗੇ ਸਾਰੇ, ਤੋਂ ਉਹਨਾਂ ਦੀ ਤਸੱਲੀ ਹੋਏਗੀ। ਕਈ ਵਾਰ ਵਿਚਾਰੇ ਇੱਥੋਂ ਆਣ ਕੇ ਮੁੜ ਜਾਂਦੇ ਖੱਜਲ।
ਨਹੀਂ, ਬਹੁਤ ਵਧੀਆ ਵਾ। ਜੇ ਆਫਿਸ ਦੇ ਵਿੱਚ ਲੋਕਾਂ ਦੀ ਰੂਟੀਨ ਬਣ ਜਾਏ ਤਾਂ ਸਾਡੀ ਮੁਸ਼ਕਲ ਵੈਸੇ ਹੀ ਹੱਲ ਹੋ ਜਾਂਦੀ ਹੈ, ਕਿਉਂਕਿ ਘਰ ਤੇ ਸੱਤ ਵਜੇ ਸ਼ੁਰੂ ਹੋ ਜਾਂਦੇ ਆ, ਕੈਂਪ ਆਫਿਸ ਦੇ ਸੱਤ ਵਜੇ ਲੋਕ ਸ਼ੁਰੂ ਹੋ ਜਾਂਦੇ ਆਉਣੇ, ਤੇ ਫਿਰ ਜਦੋਂ ਬਹੁਤ ਰਸ਼ ਹੁੰਦਾ ਵਾ, ਕਿਉਂਕਿ ਮੇਰਾ ਡਿਪਾਰਟਮੈਂਟ ਵੀ ਬਹੁਤ ਬਿਜ਼ੀ ਡਿਪਾਰਟਮੈਂਟ ਆ, ਬਹੁਤ ਲੋਕ ਆਉਂਦੇ ਆ ਮਿਲਣ ਵਾਲੇ। ਇਸ ਕਰਕੇ ਕੱਲ ਵੀ ਉਹੀ ਹਾਲ ਸੀ ਤੇ ਮੈਂ ਉਹਦੇ ਬਾਵਜੂਦ ਦਸ ਵਜੇ ਇੱਥੇ ਪਹੁੰਚ ਗਿਆ ਸੀ। ਫਿਰ ਦਸ ਵਜੇ ਤੋਂ ਸੀਐਮ ਸਾਹਿਬ, ਡਿਪਟੀ ਸੀਐਮ ਸਾਹਿਬ ਦੇ ਨਾਲ ਮੀਟਿੰਗ ਸੀ। ਤੇ ਵੈਸੇ ਬਹੁਤ ਵਧੀਆ, ਜੇ ਰੂਟੀਨ ਨੌ ਵਜੇ ਦੀ ਸਾਡੀ ਇੱਥੇ ਬਣ ਜਾਏ ਤੇ ਸਾਨੂੰ ਸੱਤ ਵਜੇ ਵਾਲੇ ਵੀ ਸਗੋਂ ਹਟ ਜਾਣ, ਇਹ ਇੱਥੇ ਹੀ ਸਾਰੇ ਆਇਆ ਕਰਨ।
ਤੁਹਾਨੂੰ ਲੱਗਦਾ ਵੀ ਸੈਕਟਰੀਏਟ ਤੋਂ ਗਰਾਊਂਡ ਤੱਕ ਜਿਹੜਾ ਜ਼ਿਲ੍ਹਿਆਂ ਤੱਕ, ਜਿਹੜੇ Punjab ਦੇ ਬਾਈ ਜ਼ਿਲ੍ਹੇ, ਉਹਨਾਂ ਤੱਕ ਵੀ ਇਸ ਤਰ੍ਹਾਂ ਦੀ ਕੰਪੇਨ ਹੋਣੀ ਚਾਹੀਦੀ ਹੈ?
ਬਿਲਕੁਲ, ਮੈਂ ਤੇ ਗਿਆ ਵਾਂ, ਚੈੱਕ ਕੀਤਾ, ਡਿਪਾਰਟਮੈਂਟ ਚੈੱਕ ਕੀਤਾ ਨੌ ਵਜੇ ਜਾ ਕੇ। ਇੱਕ ਆਪਣਾ ਅੰਮ੍ਰਿਤਸਰ ਦੇ ਵਿੱਚ ਐਮਟੀਪੀ ਡਿਪਾਰਟਮੈਂਟ 'ਚ ਨੌ ਵਜੇ ਮੈਂ ਪਹੁੰਚ ਗਿਆ ਸੀ ਤੇ ਜਿਹੜੇ ਨਹੀਂ ਸੀ ਆਏ ਉਹਨਾਂ ਨੂੰ ਮੈਂ ਪੰਦਰਾਂ ਬੰਦਿਆਂ ਨੂੰ ਜਿਹੜੀ ਆ ਉਹਦੀ ਸਜ਼ਾ ਦਿੱਤੀ ਹੈ।
ਸਵੇਰੇ ਜੋ ਇਲਾਕੇ ਤੋਂ ਲੋਕ ਮਿਲਣ ਲਈ ਆਉਂਦੇ ਨੇ, ਉਹਨਾਂ ਨੂੰ ਘਰੇ ਅਟੈਂਡ ਕਰਕੇ ਮੈਂ ਦਸ ਵਜੇ ਆਇਆ ਸੀ। ਸੋ ਅੱਜ ਉਹਨਾਂ ਨੂੰ ਕਿਹਾ ਵੀ ਤੁਸੀਂ ਦਫ਼ਤਰ ਜਾ ਕੇ ਮਿਲ ਲਓ ਸਾਰੇ।
ਤੁਹਾਨੂੰ ਕੀ ਲੱਗਦਾ ਹੈਗਾ ਕਿ ਇਹ ਜਿਹੜਾ ਅਸਰ ਆ ਲੋਕ ਸਭਾ ਚੋਣਾਂ ਦੇ ਅੰਦਰ ਵੀ ਕਾਫੀ ਵੋਟ ਪਰਸੈਂਟੇਜ ਘਟਿਆ ਅਕਾਲੀ ਦਲ ਦਾ, ਇਹਦੇ ਤੋਂ ਬਾਅਦ ਇਹ ਜਿਹੜੀ ਸ਼ੁਰੂ ਹੋਈ ਹੈ ਰੈਡੀ?
ਜਿਹੜੀ ਸੀਐਮ ਸਾਹਿਬ ਦੀ ਜਿਹੜੀ
ਨਹੀਂ ਨਹੀਂ ਉਹ ਤਾਂ ਦੇਖੋ, ਉਹ ਸੀਐਮ ਸਾਹਿਬ ਦਾ ਜੋ ਆਦੇਸ਼ ਹੈਗਾ ਉਹਨੂੰ ਅਸੀਂ ਜਿਹੜਾ ਫੋਲੋ ਕਰ ਰਹੇ ਹਾਂ, ਕਿਉਂਕਿ ਆਖਰ ਸਾਡਾ ਜੋ ਡਿਊਟੀ ਤਾਂ ਇਹੀ ਹੈ ਵੀ ਅਸੀਂ ਜੋ ਲੋਕਾਂ ਦੀਆਂ ਸਮੱਸਿਆਵਾਂ ਨੇ ਉਹ ਦੂਰ ਕਰੀਏ।
ਹੁਕਮ ਅਦੂਲੀ ਜਾਂ ਨਾਫਰਮਾਨੀ, ਕੀ Punjab ਦੀ ਮੁੱਖ ਸਕੱਤਰੇਤ ਚੋਂ ਜਿਹੜੇ ਚਾਰ ਮੰਤਰੀ ਗੈਰ ਹਾਜ਼ਰ ਨੇ ਉਹ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਦਾ ਹੁਕਮ ਜਾਂ ਫਰਮਾਨ ਮੰਨਣ ਨੂੰ ਤਿਆਰ ਨਹੀਂ? ਕੀ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਇਹਨਾਂ ਚਾਰ ਮੰਤਰੀਆਂ ਤੇ ਕਾਰਵਾਈ ਕਰਨਗੇ ਜਾਂ ਮੁੱਖ ਮੰਤਰੀ ਸੋਚਦੇ ਹੋਣਗੇ ਕਿ ਪਤਾ ਨਹੀਂ ਮੇਰੇ ਮੰਤਰੀ ਕਿਹੜੇ ਰਾਜ ਦੀ ਸੇਵਾ 'ਚ ਲੱਗੇ ਹੋਏ ਨੇ?